ਕਾਕੇ ਦੀਆਂ ਤਾਈਆਂ ਆਈਆਂ ਦੇਣ ਵਧਾਈਆਂ, ਆਈਆਂ ਤਾਈਆਂ ਦੇਣ ਵਧਾਈਆਂ, ਨਾਲ ਕੱਪੜਾ ਲੀੜਾ ਲੈ ਕੇ ਆਈਆਂ, ਹਨਾ ਭਾਬੀ?
ਤਾਈਆਂ ਦੇਣ ਵਧਾਈਆਂ। ਆ ਗੱਲ ਗੱਲ ਲਾ ਲਈ।
ਉਹੀ ਨਾ। ਤਾਈਆਂ ਦਾ ਹੱਕ ਵੀ ਬਣਦਾ ਨਾ।
ਬਿਲਕੁਲ ਬਿਲਕੁਲ ਕੇ ਬਣਦਾ, ਬੜੇ ਡੀਕਣ ਬੜੇ ਚਿਰ ਦੀਆਂ ਡਈਆਂ ਏ।
ਸਹੀ ਗੱਲ ਆ।
ਡੀਕਦਿਆਂ ਨੂੰ ਸਾਨੂੰ ਤੇ ਕਈ ਚਿਰ ਹੋਇਆ ਵੀ ਤਾਈਆਂ
ਆਹੋ।
ਤੁਹਾਡਾ ਵਾ ਕਾਕਾ?
ਆਏ, ਕਾਕਾ ਆਵੇ ਸਾਡੇ ਘਰ।
ਆਪਾਂ ਕੋਕਲ ਹੀ ਹੈ।
ਕਾਕਾ ਮੈਂ ਲੈ ਕੇ ਚੱਲਾਂ ਵਾਂ।
ਗੁਰੂ ਕਿਹਦਾ ਕਾਕਾ?
ਕਿਹਦਾ ਕਾਕਾ ਵਾ?
ਮੈਂ ਘਰ ਲੈ ਕੇ ਚੱਲਾਂ ਕਾਕਾ, ਚੱਲ ਤੂੰ ਲੈ ਜਾ ਮੈਂ ਘਰ।
ਮਿਆ ਮਿਆ। ਹਾਂ, ਲੈ ਜਾ।
ਉਹ ਲੈ ਜੀ, ਉਹਦੇ ਲੈ ਜੀ।
ਚੱਲ ਠੀਕ ਆ, ਬਾਏ।
ਉਹਦੇ ਆਂਦਾ ਮੈਂ ਲੈ ਜਾ।
ਆ ਜਾ ਕਾਕੇ ਚੱਲੀਏ। ਮੈਂ ਚੱਲ ਜਾਣਾ ਆ, ਚੱਲਾ ਹੀ।
ਮੇਰਾ ਕਾਕਾ ਹੀ ਆ।
ਕਾਕਾ ਆਂਦਾ ਮੈਂ ਤੇਰੇ ਘਰ ਜਾਣਾ ਵਾ।
ਕਹਿੰਦਾ ਉਹਦੇ ਤੰਗ ਆ
ਕਹਿ ਲੈ ਜਾ।
ਆਂਦਾ ਗੁਰੂ ਗੁਰੂ ਗੁਰਵਰ ਲੜਦਾ ਮੇਰੇ ਨਾਲ।
ਗੁਰਵਰ ਤੰਗ ਕਰਦਾ।
ਤੂੰ ਲੜਦਾ ਹੀ ਕਾਕੇ ਨਾਲ?
ਗੁਰੂ ਲੈ ਜਾ, ਕਹਿ ਲੈ ਜਾ।
ਲੜਿਆ ਸੀ ਕਾਕੇ ਨਾਲ?
ਵੇਹਾ ਕਿੰਨੇ ਬਹਾਨੇ ਲਾਏ, ਕਿੰਨੇ ਬਹਾਨੇ ਲਾਏ ਗੁਰਵਰ।
ਗੁਰੂ ਕਹਿ ਭਾਜੀ ਲੈ ਜਾ, ਲੈ ਜਾ ਕਹਿ ਭਾਜੀ।
ਵੇਖ ਆ ਕਿੰਨੇ ਬਹਾਨੇ ਲਾਏ।
ਕਿੰਨੇ ਲਾਏ?
ਵੇ ਕਿੰਨੇ ਲਾਏ ਪਗਾਨੇ?
ਇਹ ਕਹਿੰਦਾ ਮੈਂ।
ਇੱਥੇ ਹੀ ਗੱਲ ਨਹੀਂ ਨਹੀਂ।
ਹਰ ਗੱਲ ਚ ਕਹਿੰਦਾ ਮੈਂ।
ਆਹੋ ਆਹੋ। ਗੁਰੂ ਕਿੰਨੇ
ਕਿਹੜਾ ਕੰਮ ਕੀਤਾ ਮੈਂ? ਆ ਕਿੰਨੇ ਲਾਏ ਆ? ਆ ਕਿੰਨੇ ਲਾਏ?
ਕਿੰਨੇ ਲਾਏ ਪਗਾਨੇ ਹੈ?
ਚਾਚੂ
ਚਾਚੂ ਨੇ।
ਚਾਚੂ ਨੇ ਲਾਏ?
ਹੂੰ।
ਕਿਹੜੇ ਚਾਚੂ ਨੇ? ਸਾਹਿਬ ਚਾਚੂ ਨੇ।
ਸਾਹਿਬ ਚਾਚੂ ਨੇ।
ਸਾਹਿਬ ਚਾਚੂ ਨੇ ਲਾਏ।
ਹਾਂ।
ਆਹੋ।
ਉਹਨਾਂ ਲਾਏ ਆ ਇੱਕ ਮੰਨੂ ਵਰਗਾ ਜਿਹੜਾ ਮੁੰਡਾ ਉਹਨੇ
ਉਹ ਵਿਚਾਰੇ ਸਵੇਰ ਦੇ ਲੱਗੇ
ਆ ਚੱਲੀਏ।
ਉਹ ਤਾਂ ਸੁਖਤੇ ਹੀ ਆ ਗਏ ਸੀ ਤੇ
ਅਬੇ ਤੇ ਸਾਹਿਬ,
ਆਹ ਸਾਈਡ ਤੇ ਕਰ ਦਿਓ ਫਿਰ ਪੰਪ
ਸੁਖਤੇ ਆਣ ਕੇ ਤਾਂ
ਕਿੰਨੀ ਮਿਹਨਤ ਕੀਤੀ ਵੇ।
ਪਾ
ਬੜੀ ਮਿਹਨਤ ਕੀਤੀ, ਇਹ ਤਾਂ ਲੱਥ ਲੁੱਥ ਗਏ, ਬੜੇ ਬਗਾਨੇ ਲਾਏ ਸੀ।
ਇੰਨੇ ਤੇ ਫਲਾਉਣੇ ਹੀ ਬੜੇ ਔਖੇ ਆ।
ਆਹ ਆ ਵੇ ਕਿੰਨੇ ਭੁੰਜੇ ਦਾ ਜੇ ਤਾਂ
ਅਜੇ ਅੱਧੇ ਗੁਰਵਰ ਨੇ ਪਾੜਤੇ ਆ।
ਇਹ ਸਾਡੇ ਘਰ ਨਹੀਂ ਪੈਣਾ, ਦੇਖਾ
ਇੱਥੇ ਪਾੜੇ ਬੜੇ ਉਹ ਰੇੜੇ ਜਿਹਦੇ ਨਾਲ।
ਅਜੇ ਪਾੜਤੇ ਗੁਰਵਰ ਨੇ ਅੱਧੇ।
ਮੈਂ ਦੇਖਾ ਢੋਣੀ ਪੈਣਾ ਨਾ।
ਹੂੰ।
ਭਰਾਵਾ ਸਰਵਿਸ ਕਰਨ ਡਈ ਅੱਜ।
ਉਹ ਸਰਵਿਸ ਨਹੀਂ ਖਰੀਦਦੇ ਖਾਂ।
ਇੰਨੇ ਭਗਾਨੇ ਫਲਾਉਣ ਨਾਲ ਉਹਦਾ ਸਾਹ ਮੁੱਕ ਜਾਂਦਾ ਨਾ।
ਉਹ ਮੁੱਕ ਜਾਂਦਾ
ਮੈਂ ਤੇ ਦੋ ਕੁ ਫਲਾ ਕੇ ਮੈਂ ਰੋਟੀਆਂ ਪਕਾਉਣੀ ਭਰਾਵਾ ਤੁਹਾਡੇ ਵਾਸਤੇ, ਤੁਸੀਂ ਬਗਾਨੇ ਫਲਾਓ।
ਆਹੋ, ਦੱਸਣ ਡਿਆ ਸੀ।
ਆਏ ਤਾਂ ਪਾਟੇ ਬੜੇ ਆ।
ਸਾਹ ਫੁੱਲ ਜਾਂਦਾ ਆ।
ਕਹਿੰਦਾ ਕਹਿੰਦਾ ਭਾਬੀ ਦਾ ਸਾਹ ਫੁੱਲ ਗਿਆ ਵਾ। ਮੈਂ ਹੋਰ ਕੀ, ਮੈਂ ਖਾਲੀ ਹੋਣਾ।
ਆਂਦਾ ਮੈਂ ਉਹਨੂੰ ਕਿਹਾ, ਮੈਂ
ਆਪਣੀ ਕਹਿ ਮੈਂ ਆਪਣੀ ਹਵਾ ਮੁਕਾਉਣੀ।
ਸਾਹਿਬ ਨੂੰ ਕਿਹਾ, ਮੈਂ ਸਾਹਿਬ ਪੰਪ ਨਾ ਫਲਾਏ ਹੀ ਉਹ। ਆਂਦਾ ਨਹੀਂ ਭਲਵਾਨ ਨਹੀਂ ਇੰਨਾ ਕੁ ਦੇਤਾ ਸੀ।
ਨਹੀਂ, ਮੈਂ ਤਾਂ ਆਖਿਆ ਸ਼ਾਇਦ ਪੰਪ ਵੀ ਰੱਖਿਆ ਸੀ ਉਹਨਾਂ ਜਦੋਂ ਅਸੀਂ ਗਏ ਆ।
ਬੜੀ ਟਰਾਈ ਕੀਤੀ ਪਰ ਨਹੀਂ
ਹੂੰ।
ਉਹਨਾਂ ਨੀ ਭਰੇ ਗਏ, ਉਹ ਪੰਪ
ਨਾ
ਉਹ ਵੱਖਰਾ ਹੁੰਦਾ ਪੰਪ ਜਿਹਾ ਨਾ ਉਹਦਾ।
ਹੋਰ ਹੁੰਦਾ।
ਪਿਚਕਾਰੀ ਨਾਲ ਵੀ ਉਹ ਉਹਦਾ ਪਿਚਕਾਰੀ ਨਾਲ ਭਰੀ ਜਾਣੀ ਸੀ।
ਹੂੰ।
ਪਿਚਕਾਰੀ ਨਾਲ ਨਹੀਂ ਭਰਿਆ ਜਾਂਦਾ।
ਨਹੀਂ, ਪਿਚਕਾਰੀ ਨਾ ਮੁਸ਼ਕਲ।
ਹੂੰ, ਉਹਨੀ ਕੁ ਬਾਹਰ ਆਂਦੀ ਨਾਲ ਟੁੱਟੀ ਸੀ ਨਾ।
ਹੂੰ।
ਹੂੰ।
ਜਿਹੜਾ ਪੰਪ ਆ ਨਾ, ਉਹ ਪੰਪ ਦੇ ਨਾਲ ਜਲਦੀ ਹੋ ਜਾਂਦਾ।
ਪੰਪ ਨਾਲ ਲੜੀ ਜਾਂਦਾ ਸੀ ਗੁਰਵਰ, ਕਹਿੰਦਾ ਸੀ ਮੈਂ ਭਰਨੀ ਆ, ਉਹ ਕਹਿੰਦਾ ਉਹ ਕਵੇ ਮੈਂ ਭਰਨੀ, ਉਹ ਵੀ ਆਈ ਜਾਂਦੀ
ਲੱਥ ਜਾਣੀ, ਕੋਈ ਨਹੀਂ, ਫੇਰ ਲਾ ਲਿਓ ਨਾ।
ਉਹ
ਆਈ ਜਾਂਦੀ
ਉਹ ਹਵਾ ਨਾਲ ਲੱਥ ਜਾਣੇ ਨਾ ਉਹ।
ਟੇਪ ਜੀ ਹੈ ਨਾ, ਗਰਮ ਹੋ ਕੇ ਡੇ ਪੈਂਦੀ। ਹੂੰ।
ਟੇਪ ਜੀ।
ਹੂੰ।
ਚਲਾ ਕੇ
ਨੰਬਰ ਤੇ, ਪਰ ਫਿਰ ਵੀ।
ਇੰਨਾ ਹੀ ਬਹੁਤ ਆ, ਇੰਨਾ ਹੀ ਚਲਾਉਣਾ।
ਟੇਪ ਲੱਥ ਹੀ ਜਾਂਦੀ।
ਇਹ ਲੱਥ ਜਾਂਦੀ ਆ ਹੌਲੀ ਹੌਲੀ।
ਟੇਪਾਂ ਨਾਲ ਚਲਾਏ ਆ ਉਹ।
ਚੰਗਾ ਵਾ ਕਿ ਘੜੀ ਦੀ ਘੜੀ ਡੈਕੋਰੇਸ਼ਨ ਕਰਨ।
ਹਾਂ।
ਚੱਲ ਸੋਹਣੇ ਲੱਗੇ ਉਦੋਂ, ਉਦੋਂ ਤੇ ਭਰਿਆ ਸੀ ਅੰਦਰ।
ਹਾਂ।
ਆਹੋ, ਉਦੋਂ ਬੜੇ ਸੀ।
ਆਹੋ, ਤੇ ਹੁਣ ਪਾੜ ਪੁੜ।
ਹੁਣ ਡਿੱਗ ਪਏ ਆ ਨਾ ਥੱਲੇ।
ਹਾਂ, ਆਹ ਕਿੰਨੇ ਪਏ ਥੱਲੇ।
ਆ ਇੰਨੇ ਹੁਣ ਪਤਾ ਨਹੀਂ ਲੱਗਣ ਡਿਆ ਲਾਉਣੇ ਕਿੱਥੇ ਆ, ਫਿਰ ਉਹ ਸਾਹਿਬ ਕਹਿੰਦਾ ਮੈਂ ਏਦਾਂ ਬਣਾਉਣਾ।
ਨਹੀਂ ਤੇ ਆ ਵੀ ਜਿਹੜੇ ਸੀ ਨਾ ਪੁੰਜੇ, ਜਿਹੜੇ ਪੁੰਜੇ ਰੱਖੇ, ਜਿਹੜੇ ਪੁੰਜੇ ਰੱਖੇ
ਆਹ ਵੇ ਕਿੱਡਾ ਬਣਾਇਆ ਥੰਮ ਜਿਹਾ।
ਝੂਮਰ।
ਨਾ
ਹਾਂ।
ਝੂਮਰ।
ਮਨਪ੍ਰੀਤ, ਇਹ ਉਹ ਉੱਥੇ ਭਾਵੇਂ ਲਮਕਾ ਦਿੰਦੇ ਨੁੱਕਰ ਤੇ।
ਹਾਂਜੀ। ਲੰਮੇ ਪਏ ਬਣਾ।
ਨਹੀਂ, ਬੜੀ ਮਿਹਨਤ ਕੀਤੀ ਸਾਰਿਆਂ।
ਹਾਂ,
ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਦੇਣ ਲਈ।
ਬੀਬੀ ਨੇ ਇੱਕ
ਪਿਆਰ
ਕਿਉਂ ਭੂਆ?
ਪਕਾੜਾ ਨਹੀਂ ਖਿਲਾਇਆ।
ਆਪੇ ਲੈ ਲਿਆ ਕਾਕੇ ਨੇ ਕਿ ਕੀ ਆਂਦੀ?
ਕੀ ਆਂਦੀ?
ਧੰਨਵਾਦ ਕਾਹਦਾ ਫਿਰ?
ਕਹਿੰਦੀ ਬੀਬੀ ਨੇ ਦੇਖ ਪਕਾਣਾ ਵੀ ਨਹੀਂ ਬੁਲਾਇਆ ਤੇ ਬੀਬੀ ਦਾ ਧੰਨਵਾਦ।
ਕਹਿੰਦੀ ਬੀਬੀ ਦਾ ਧੰਨਵਾਦ ਕਰ।
ਮੈਂ ਕਾਕਾ ਲੈ ਕੇ ਆਈ ਆ ਦੀ ਤਾਈ ਰੋਂਦੀ ਸੀ।
ਬੀਬੀ ਲੈ ਕੇ ਗਈ।
ਕਾਕਾ ਚੁੱਕਣਾ ਤੇ ਬਸ ਇੱਦਾਂ ਹੀ।
ਕਾਕਾ ਚੁੱਕਣਾ ਕਿਹੜਾ ਸੌਖਾ ਵਾ।
ਬੀਬੀ।
ਪਹਿਲਾਂ ਗੱਡੀ 'ਚ ਮੈਨੂੰ ਖਿਲਾ ਦਿੰਦੇ, ਮੈਂ ਚੁੱਕ ਲਿਆਉਣਾ।
ਆਹੋ,
ਨਹੀਂ, ਪਹਿਲਾਂ ਮੈਂ ਤੇਰਾ
ਆਹੋ, ਬੀਬੀ ਲੈ ਕੇ ਆਈ।
ਮੈਂ ਉੱਥੋਂ ਬਟਾਲਿਓ ਲੈ ਕੇ ਆਈ ਕਾਕਾ।
ਜਾਣਾ ਸੀਗਾ, ਪਰ ਡੈਕੋਰੇਸ਼ਨ ਕਰ ਸੀ ਤਾਂ।
ਆਹੋ।
ਬੀਬੀ ਨੇ ਜਿੰਨਾ ਕੰਮ ਕੀਤਾ ਉਹਨਾਂ ਤੁਸੀਂ ਕਿਸੇ ਨੇ ਵੀ ਨਹੀਂ ਕੀਤਾ।
ਕਿਉਂ ਨਹੀਂ ਬੀਬੀ, ਜਿਹੜੀ ਸਾਡੀ ਢਿੱਡ ਦੀ ਹਵਾ ਸਾਰੀ ਨਿਕਲ ਗਈ ਹੁਣ ਗੱਲ ਗੱਲ।
ਕਾਕਾ ਤੇ ਰੁੱਸ ਕੇ ਲੰਗਾ ਨੂੰ ਚੱਲ ਚੱਲਿਆ ਸੀ ਤੇ।
ਕਾਕਾ ਤੇ ਚੱਲ ਚੱਲਿਆ ਸੀ ਤੇ ਮੈਂ ਤੇ ਬਦੋ ਬਦੀ ਲਿਆਈ, ਲਗਾ ਚੱਲ ਚੱਲਿਆ ਸੀ।
ਆਹੋ ਆਹੋ।
ਇੰਨਾ ਬੀਬੀ ਝੂਠ ਨਹੀਂ ਬੋਲੀਦਾ।
ਲੈ, ਇਹ ਚ ਝੂਠ ਵਾਲੀ ਕਿਹੜੀ ਗੱਲ ਆ?
ਕੱਲ ਚਾਚੀ ਨੇ ਵੀ, ਉਦੋਂ ਚਾਚੀ ਨੇ ਵੀ ਕਿਹਾ, ਚਾਚੀ ਨੇ ਕਿਹਾ ਕਿ ਆਪਾਂ ਤੁਹਾਡੇ ਘਰ ਹੀ ਆਉਣਾ, ਹੁਣ ਕਰੋ ਗੱਲ।
ਪਰ ਕਾਕਾ ਰੁੱਸਿਆ ਪਿਆ ਸੀ ਨਾ।
ਤੇ ਉਹਦੀ ਤਾਈ ਰੋਂਦੀ ਸੀ ਆਂਦੀ, ਉਹਦੀ ਤਾਈ ਰੋਂਦੀ ਸੀ, ਆਂਦੀ ਸੀ ਮੈਂ ਲੈ ਕੇ ਜਾਣਾ ਵਾ, ਤੇ ਕਾਕਾ ਆਂਦਾ ਸੀ ਮੈਂ ਉੱਧਰ ਨੂੰ ਜਾਣਾ।
ਕਾਕਾ ਹੋ ਕਾਕਾ ਤੇ ਬੋਲਦਾ ਹੀ ਨਹੀਂ।
ਕਿਉਂ ਨਹੀਂ ਬੋਲਦਾ?
ਨਹੀਂ, ਉੱਥੇ ਬੋਲਿਆ ਸੀ ਘੜੀ ਕੁ।
ਆਪਦੀ ਤਾਈ ਨਾਲ ਬੋਲਦਾ ਵਾ।
ਰਾਤ ਨੂੰ ਗੱਲਾਂ ਕਰਦਾ ਨਾ ਚੋਰੀ ਚੋਰੀ, ਉਹ ਦਿਨੇ ਗੱਲਾਂ ਨਹੀਂ ਕਰਦਾ।
ਮੇਰੇ ਨਾਲ ਤਾਂ ਬੋਲਿਆ। ਸਵੇਰੇ ਮੈਨੂੰ ਆਂਦਾ, ਸਵੇਰੇ ਮੇਰੇ ਨਾਲ ਬੋਲਿਆ ਸੀਗਾ।
ਆਹੋ, ਸਵੇਰੇ ਜਾਂਦਿਆਂ ਸਤਿ ਸ੍ਰੀ ਅਕਾਲ ਬੁਲਾਈ ਜਾਂਦੇ, ਆਂਦਾ ਬੀਬੀ ਸਤਿ ਸ੍ਰੀ ਅਕਾਲ।
ਆਹੋ,
ਮਾਰਦੇ ਨਾ ਝੂਠ।
ਇਹ ਚ ਝੂਠ ਵਾਲੀ ਕਿਹੜੀ ਗੱਲ ਆ?
ਸੱਚੀ।
ਨਹੀਂ ਮਾਰਦੇ।
ਵੇਖੀ ਮੈਂ ਰਾਤ ਨੂੰ ਫੇਰ ਆਊਂ, ਵੇਖੀ ਮੈਂ ਗੱਲਾਂ ਕਰਦੀ ਇਹਦੇ ਨਾਲ।
ਉਹ ਰਾਤ ਨੂੰ ਬੀਬੀ ਨੇ
ਮੈਂ ਸੌਂ ਲਿਆ ਹੁਣ, ਬੜਾ ਸੁੱਤੀ ਆ।
ਬੀਬੀ ਹੁਣ ਸੌਂ ਹੀ ਆ।
ਆਹੋ,
ਬੀਬੀ ਨੇ ਕੋਈ ਨਹੀਂ 12 ਕੁ ਵਜੇ ਨਾਲ ਸੌਂ ਜਾਣਾ ਹੋਣਾ।
ਤੇ ਪਰ ਉਹਨੇ ਕਰਨੀਆਂ ਤੇਰੇ ਤੋਂ ਚੋਰੀ ਆ।
ਨਹੀਂ।
ਆਹੋ।
ਉਸ ਤਰ੍ਹਾਂ ਤਾਂ ਤੂੰ ਉਹਦਾ ਸਿਰ ਖਾ ਲੈਣਾ ਕਾਕੇ ਦਾ ਗੱਲਾਂ ਕਰ ਕਰ।
ਹੈਲੋ।
ਆਹ
ਵੇਖਿਆ ਗੁੱਸਾ ਚ ਉਸੇ ਵੇਲੇ ਗੁੱਸਾ ਚੜ ਗਿਆ ਇਹਨੂੰ।
ਹਾਏ ਰੱਬਾ, ਰਵਾ ਦੇ। ਕਹਦੇ ਕਹਦੇ ਏਦਾਂ ਕਰਕੇ ਰਵਾ ਨੂੰ।
ਉਹ ਗੁੱਸਾ ਚੜ ਗਿਆ ਇਹਨੂੰ। ਇਹ ਜ਼ਿਆਦਾ ਹੀ ਬੋਲਦੀ ਕੁੜੀ।
ਆਹ, ਵੇਲਾ ਮੱਥੇ ਤੇ ਤੀੜੀਆਂ ਪਾਈਆਂ ਨਾ ਕਾਕੇ ਨੇ।
ਕੋਈ
ਕਿੰਨੇ ਗਿਆ?
ਹਾਂ ਵੇ ਪਾਈਆਂ।
ਨਹੀਂ ਭਈਆ।
ਆਹੋ,
ਬੀਬੀ ਤੇਰੇ ਨਹੀਂ ਦਿਖਣਾ ਬੀਬੀ ਨੂੰ।
ਬੀਬੀਆਂ ਚਾਰ ਅੱਖਾਂ ਹੀ।
ਦੀਦੀਆਂ ਨੂੰ ਚਾਅ ਹੀ ਬੜਾ ਤੇ
ਹਨਾ ਸਮਰੀਤ, ਬੀਬੀ ਨੂੰ ਦੂਰੋਂ ਹੀ ਦਿਸ ਗਿਆ ਹੀ ਆ।
ਸਮਰੀਨ ਨੂੰ ਇਹਨੂੰ ਬੜਾ ਸੀਰਤ ਹੀ ਬੜਾ ਡੀਕਣ ਡਈ ਹੈ ਨਾ ਬੇਸਬਰੀ ਨਾਲ।
ਸੀਰ ਤਾਂ ਇਦਾਂ ਕਰਕੇ ਸੀਰ ਤੁਹਾਨੂੰ ਅਸੀਂ ਪਹਿਲਾਂ ਆਉਣ ਲੱਗੇ, ਅਜੇ ਨਾ ਜਾਇਓ, ਅਜੇ ਉਹ ਸੁੱਤੇ ਆ।
ਬੇਸਬਰੀ ਨਾਲ ਸੁੱਤੇ ਆ। ਫੇਰ ਦੋਹਰੇ ਬਸ ਆ ਗਏ, ਆਖਣ ਡਿਆ ਵੀ ਇਹ ਤੇ ਕਿੰਨੇ ਫੇਰੇ ਮਾਰ ਗਈ ਤੇ ਹੁਣ ਤੂੰ ਕੀ ਕਰਨਾ ਈ?
ਹੂੰ।
ਤੇ ਫੇਰ ਮੈਨੂੰ ਚੱਲ ਬੀਬੀ ਆਪਾਂ ਚੱਲੀਏ, ਮੈਂ ਕਿਹਾ ਜੇ ਸੁੱਤੇ ਤੇ ਫੇਰ ਕੋਈ ਨੀ
ਦੇਖ ਗਿਆ ਮੈਂ ਢਿੱਲੋਂ।
ਨਹੀਂ, ਸੀਰਤ ਨੇ ਹੁਣ ਸਾਡੇ ਲਾਗੇ ਰਹਿਣਾ ਗਾ।
ਚੱਲਣਾ।
ਕਿਉਂ ਸੀਰਤ?
ਨਾ ਗੁਰਵਰ ਵਾਂਗੂ ਇਹਨੂੰ ਖਿਡਾਇਆ ਕਰਨਾ ਕਿ ਨਾਲ।
ਆਹੋ, ਤੇ ਹੋਰ।
ਹਨਾ।
ਨਾਲੇ ਸੀਰਤ ਦੀ ਤੇ ਚਾਚੀ ਦੀ ਬਣਦੀ ਵਾ ਵਾ।
ਚੱਲ ਹੁਣ ਲੜਾਈ ਘਟ ਜਾਂਦੀ।
ਹਾਂ, ਸਹੇਲੀ ਹੈ ਨਾ।
ਆਹ ਸਹੇਲੀਆਂ ਨੇ।
ਮੇਰੀ ਬਣਦੀ ਨਹੀਂ ਭਲਾ?
ਤੇਰੀ ਵੀ ਬਣਦੀ ਆ, ਮੈਂ ਕਦੋਂ ਕਿਹਾ।
ਪਰ ਉਹ ਸਹੇਲੀ ਵੱਖਰੀ ਆ ਨਾ। ਤੂੰ ਤੇ ਦਿਨ ਰਾਤ ਇੱਥੇ ਰਹਿੰਦੀ ਆ ਤੇ ਸਹੇਲੀ ਨੇ ਤੇ ਵਿੱਚੋਂ ਵਿੱਚ ਆਉਣਾ ਮਿਲਣ।
ਨਹੀਂ, ਮੇਰੀ
ਤੂੰ ਤੇ ਭਲਾ ਲਾਗੇ ਰਹਿਨੀ ਆ ਨਾ, ਸਹੇਲੀ ਜਿੱਦਾਂ ਆਉਂਦੀ ਉਹ ਤਾਂ ਕਹਿਣ ਦੇ।
ਤੇ ਸਹੇਲੀ ਜਾਂਦੀ ਆ, ਕਦੀ ਆਉਂਦੀ ਆ।
ਹਾਂ, ਆਹੋ, ਚੱਲ ਭੈਣਾਂ ਆਂਦੀ ਆਪਾਂ ਭੈਣਾਂ।
ਆਪਾਂ ਫਿਰ ਦੋਵੇਂ ਭੈਣਾਂ।
ਭੈਣਾਂ ਲੜ ਪੈਂਦੀਆਂ ਹੁੰਦੀਆਂ, ਸਹੇਲੀਆਂ ਨਹੀਂ ਲੜਦੀਆਂ ਹੁੰਦੀਆਂ।
ਸਹੇਲੀਆਂ ਨੀ ਉਹ ਲੜਦੀਆਂ, ਸਗੋਂ ਭੈਣਾਂ ਲੜ ਪੈਂਦੀਆਂ, ਸਹੇਲੀ ਬਣ ਜਾ।
ਫਿਰ ਅਸੀਂ
ਹੁਣ ਕੀ ਬਣਨ ਲੱਗੀ ਨਵੀਂ?
ਹੋਰ ਕੋਈ ਕਹਿਣ ਲੱਗੀ ਸੀ, ਪਰ ਉਹ ਜੱਚਣਾ ਨਹੀਂ।
ਭੂਆ ਕਹਿ ਦੇ।
ਆਹੋ, ਇਹ ਕਹਦੇ ਹਨਾ।
ਉਹਨੇ ਰਿਸ਼ਤੇ।
ਸੋਚੀ ਪੈ ਗਈ
ਕੋਈ ਨਹੀਂ, ਭੈਣਾਂ ਭੈਣਾਂ ਹੀ ਆ, ਕੋਈ ਨੀ।
ਤੇ ਤਾਂ ਹੀ ਤਾਂ ਤੇਰੀ ਬਣਦੀ ਨਹੀਂ ਫਿਰ, ਉਹਦੀ ਜ਼ਿਆਦਾ
ਲੜਦੀ
ਭੈਣ ਦੇ ਨਾਲ।
ਬਣਦੀ।
ਨਹੀਂ, ਮੈਂ
ਕਹਦੇ ਕਹਦੇ।
ਬੈਸਟ ਫਰੈਂਡ ਹੈ।
ਤੇ ਫਰੈਂਡ ਤੇ ਫਿਰ ਉਹ ਆ, ਸਹੇਲੀ ਤੇ ਫਰੈਂਡ ਇੱਕੋ ਚੀਜ਼ ਹੁੰਦੀ।
ਹਾਂ, ਬੈਸਟ ਫਰੈਂਡ।
ਬੈਸਟ ਫਰੈਂਡ ਮੈਂ ਇਹਦੇ ਘਰ ਇੰਨੀ ਆ ਬਸ।
ਤੇ ਬੈਸਟ ਫਰੈਂਡ ਬਾਹਰ ਹੁੰਦੀ ਹੈ, ਘਰ ਜਿਹੜੀ ਰਹਿੰਦੀ ਹੈ ਭੈਣ ਹੁੰਦੀ ਹੈ।
ਕੋਈ ਨੀ, ਮੈਂ ਭੈਣ ਹੀ ਆ।
ਕਨਫਿਊਜ਼ ਹੋ ਗਈ ਵਿਚਾਰੀ।
ਉਹਨੂੰ ਸਮਝ ਨਹੀਂ ਲੱਗਣ ਦੀ।
ਉਹਨੂੰ ਰਿਸ਼ਤਾ ਨਹੀਂ ਸਮਝ ਆਉਣਾ, ਮੈਂ ਕਿਹੜਾ ਦੱਸਾਂ। ਤੂੰ ਕਹਿ ਸਾਡਾ ਜੁਗਾਂ ਜੁਗਾਂ ਦਾ ਰਿਸ਼ਤਾ।
ਜੁਗਾ ਜੁਗਾ ਦਾ
ਹਾਂ।
ਇੱਕ ਗੁਰਵਰ ਦਾ ਆ, ਮੈਂ ਕਿਹਾ ਤੇ ਲੜਨ ਡੈ ਪੈਣਾ ਉਸੇ ਵੇਲੇ।
ਹੂੰ।
ਉਹ ਵੀ ਗੁਰਵਰ ਵੀ ਹੱਕਦਾਰ ਵਾ।
ਯਾ
ਕਾਕੇ ਦੇ ਨਾਲ ਗੁਰਵਰ ਦਾ ਫ੍ਰੀ।
ਵਾਹ।
ਉਹੀ ਨਾ, ਉਹ ਲੜ ਪੈਂਦਾ ਉਸੇ ਵੇਲੇ।
ਹਾਂ।
ਚਾਚੀ, ਕੱਲ ਨੂੰ ਆ ਖਾਣਾ।
ਸੋਹਣੀ ਆ, ਤੈਨੂੰ ਸੋਹਣੇ ਲੱਗ ਗਏ ਤੇ ਮਤਲਬ ਸਾਰਿਆਂ ਨੂੰ ਲੱਗ ਗਏ ਹੈ। ਕਮਲੀ ਸੋਹਣੀ ਆ।
ਸੁਣੀ ਪਸੰਦ ਆਏ?
ਹੂੰ।
ਇਹ ਕਿਹੜਾ ਤੇਰੇ ਲਈ ਆ?
ਤੌਲੀਆ ਇਸ ਤਰ੍ਹਾਂ ਦੇ ਤੌਲੀਏ ਚੰਗੇ ਆ ਆਪਣੇ ਨਿੱਕੇ ਨਿੱਕੇ।
ਉਹਨਾਂ ਨੇ ਆਪਣੀ ਪਸੰਦ ਦੇ ਹੀ ਪਾਉਣੇ ਆ।
<laughs>
ਕਾਕੇ ਦੀ ਪਸੰਦ ਨਹੀਂ ਨਾ ਪੁੱਛਣੀ ਵਿਚਾਰੇ ਦੀ।
ਤਾਈ ਅੰਮਾ ਦਾ ਮਾੜਾ ਕਿਸੇ ਨੇ ਮਰਨਾ ਹੀ, ਤਾਈ ਅੰਮਾ ਵੱਲ ਜਾਣਾ ਕਿੱਦਾਂ ਬਾਅਦ ਚੋਂ।
ਸਹੀ ਗੱਲ ਆ।
ਗੁਰਵਰ ਸੂਟ ਵੇਖ ਲਾ, ਗੁਰਵਰ ਦਾ ਹੀ ਉਹ।
ਇਹ ਕਾਕੇ ਦੇ ਨਾਲ ਗੁਰਵਰ ਦਾ ਫਰੀ।
ਤੇ ਹੋਰ ਉਹ ਵੀ ਕਾਕਾ ਹੀ ਆ ਕਿ
ਆਹੋ, ਸਾਡਾ ਕਾਕਾ, ਸਾਡੇ ਵਾਸਤੇ ਉਹ ਕਾਕਾ ਹੀ ਆ।
ਸਾਡੇ ਲਈ ਤੇ ਕਾਕਾ ਹੀ ਆ,
ਆਨੀ ਸਾਡੇ ਲਈ ਉਹ ਕਾਕਾ ਹੀ ਆ, ਨਾਲੇ ਉਹਦਾ ਹੱਕ ਬਣਦਾ।
ਨਾਲੇ ਉਹਦਾ ਹੱਕ ਬਣਦਾ। ਸਾਈਜ਼ ਵੇਖ ਲਈ, ਆਜੂ।
ਬਾਈ।
22 ਨੰਬਰ ਹੀ ਮੈਂ ਲਿਆਈ, ਮੈਂ ਕਿਹਾ ਆਉਣਾ ਤੇ ਇੰਨਾ ਕੀ ਉਹਨੂੰ ਹਨਾ।
ਆ ਹੀ ਜਾਣਾ ਹਾਂ।
ਦੋ ਕਾਕੇ ਦੇ ਸੀ ਤੇ ਇੱਕ ਫਿਰ ਗੁਰਵਰ ਦਾ ਨਾਲ।
ਮੈਨੂੰ ਨਾ ਗੁਰਵਰ ਦੇ ਕੱਪੜੇ ਨਾ ਪਸੰਦ ਨਹੀਂ ਆਉਂਦੇ ਉੱਥੇ।
ਹੂੰ।
ਕਦੀ ਮੈਂ ਮਨਜੋਤ ਨੂੰ ਕਹਿੰਦੀ ਵੀ ਤੂੰ ਮਨਜੋਤ ਵੇਖ ਕੇ ਤੇ ਮੈਨੂੰ ਦੇ ਦੇ ਦੇ।
22 ਨੰਬਰ ਲੈ।
ਕਦੀ ਮੈਂ ਸੁਮਨ ਨੂੰ ਕਹਿਣਾ, ਸੁਮਨ ਤੂੰ ਪਸੰਦ ਕਰ ਦੇ, ਮੈਨੂੰ ਚੰਗੇ ਨੀ ਲੱਗਦੇ ਸੱਚੀ ਕੋਈ ਵੀ ਸੂਟ।
ਦੁਕਾਨ ਤੇ ਨੀ ਚੰਗੇ ਲੱਗਦੇ, ਦੁਕਾਨ ਤੇ ਨੀ ਚੰਗੇ
ਹੈਂ, ਮੈਂ ਉਹਦੇ ਲਈ
ਨਹੀਂ, ਕੁੜੀਆਂ ਦੇ
ਲੱਗਦੇ।
ਲੈਣੀ ਨਾ ਪਹਿਲਾਂ।
ਮੁਕਾਬਲੇ ਨਾ ਮੁੰਡਿਆਂ ਦੇ ਵੈਸੇ ਨਹੀਂ,
ਉਹੀ ਨਾ, ਹਾਂ।
ਕੁੜੀਆਂ ਦੀਆਂ ਤੇ ਬਹੁਤ
ਪਹਿਲਾਂ ਆਹੋ।
ਕੁੜੀਆਂ ਦੇ ਡਿਜ਼ਾਈਨ
ਸੋਹਣੀਆਂ ਸੋਹਣੀਆਂ ਫਰਾਕਾਂ
ਪਹਿਲਾਂ ਮੈਂ ਉਹਦੇ ਲਈ ਲੈਣੀ, ਬਾਅਦ ਚ ਮੈਨੂੰ ਗੁਰਵਰ ਦੇ ਚੰਗੇ ਲੱਗੂ, ਫਿਰ ਮੈਂ ਇਹਦੇ ਕੋਲ ਇਹਨੂੰ ਕਹੂੰਗੀ,
ਜ਼ਿਆਦਾ ਹੁੰਦੇ ਨੇ।
ਮੈਂ ਕੱਲ ਨੂੰ
ਸੁਮਨ ਵੇਖੀ ਅੜੀਏ ਕਿਹੜਾ ਚੰਗਾ ਲੱਗੂ।
ਤੇਰਾ ਗੁਰਵਰ ਲੈ ਲਿਆ
ਕੁੜੀਆਂ ਦੇ ਵਧੀਆ ਮਿਲ
ਕੁੜੀਆਂ
ਕਰੂੰਗਾ।
ਜਾਂਦੇ, ਮੁੰਡਿਆਂ ਦੇ ਬੜੇ ਔਖੇ ਹੁੰਦੇ ਪਸੰਦ ਕਰਨੇ।
ਦੀਆਂ ਫਰਾਕਾਂ ਫਰੂਕਾਂ ਡਿਜ਼ਾਈਨ ਬਣੇ
ਸਾਡੇ ਹੁਣ ਤੇ
ਹੂੰ।
ਨਾਲ।
ਫੇਰ ਆਉਣ ਲੱਗ ਪਏ ਮੁੰਡਿਆਂ ਦੇ ਵੀ ਫਿਰ ਵੀ।
ਹੂੰ।
ਤੇ ਮੁੰਡਿਆਂ ਦੇ ਤੇ ਇਹੋ ਹੀ ਆ ਠੀਕ ਆ।
ਦੀਦੀ ਨੇ ਉਹਦੇ ਤੇ ਸੂਟ ਲੈ ਕੇ ਤੇ ਮੈਨੂੰ ਦਿਖਾਉਣੇ ਤੇ ਮੈਨੂੰ ਆਉਂ ਲੱਗਣਾ ਜਿੱਦਾਂ ਪਹਿਲੇ ਹੀ ਵਿਖਾਤੇ ਪਹਿਲੇ ਹੀ ਆ।
ਪੂਰੀ ਆ, ਪੂਰੀ ਆ।
ਨਹੀਂ ਨਹੀਂ, ਕੋਈ ਨਹੀਂ, ਇਹ ਜ਼ਿਆਦਾ ਨਹੀਂ ਹੈਗੀ।
ਨਾ ਹੋਵੇ ਕਿ ਕਿੰਨੀ ਕੁ।
ਕੋਈ ਨਹੀਂ, ਫਿਰ ਕੀ ਆ?
ਆਈ 2 ਸਾਲ ਹੋ ਗਏ ਤੁਹਾਨੂੰ ਆਇਆਂ ਨੂੰ, ਕਦੀ ਕਿਸੇ ਨੇ ਦਿੱਤਾ
ਗੁਰੂਵਾਰ ਦਾ ਤੇ ਇਹਨਾਂ 'ਚ ਫਰਕ ਕੀ ਆ? ਆਹ ਅੱਧੀ ਬਾਂਹ ਵਾਲਾ ਆ, ਉਹ ਪੂਰੀ ਵਾਲਾ ਆ।
ਅੱਛਾ।
ਇੱਕ ਮੈਂ ਪੂਰੀ ਵਾਲਾ
ਲੈ ਫੁੱਫੜ, ਰਹਿਣ ਦੋ ਤੁਸੀਂ ਫੁੱਫੜੀ।
ਮੈਂ ਪੂਰੀ ਵਾਲਾ ਲਿਆਂਦਾ, ਇੱਕ ਫਿਰ ਅੱਧੀ ਵਾਲਾ।
ਚਾਹ ਤਾਂ ਹੀ ਪੀ ਕੇ
ਕਿਉਂ ਮੈਂ ਸਹੀ ਆ, ਨਹੀਂ ਤੇ ਚੇਂਜ ਹੋ ਜਾਣਗੇ। ਉਹ ਮੈਂ ਤਾਂ ਲਿਆਂਦਾ, ਮੈਂ ਕਿਹਾ ਅੱਗੇ ਜ਼ਿਆਦਾ ਗਰਮੀ ਹੋਣ ਕਰਕੇ ਨਾ ਫਿਰ ਅੱਧੀ ਬਾਂਹ ਦਾ ਪੈ ਜਾਣਾ। ਤੇ ਉਹ ਪੂਰੀ ਬਾਂਹ ਦਾ ਆ।
ਓ ਹੀ ਆ ਗਿਆ ਸਾਡਾ ਬੱਚਾ। ਆ ਸੂਟ ਲੈਂਦਾ ਵੇ ਸੋਹਣਾ ਸੂਟ।
ਉਹ ਆ ਗਿਆ ਕਾਕਾ।
ਲੈਂਦਾ ਤੇਰਾ।
ਇੱਕ ਪਰੀ।
ਇਹ ਆਂਦੀ ਕਾਕੇ ਨੂੰ ਆ ਜਾਣਗੇ, ਮੈਂ ਕਿਹਾ ਜੇ ਹੈ ਤਾਂ ਇੰਨਾ ਆ ਜਾਣਾ।
ਭੈਣ ਆਈ, ਭੈਣ ਕਵਾਂ, ਭੈਣ ਆਈ, ਭੈਣ।
ਉਹ ਕਾਕਾ ਆ ਗਿਆ ਜੀ। ਉਹ ਪੈਣ ਆਈ।
ਭੈਣ ਉਹ ਖੋਤੀ।
ਗੁਰਵਰ, ਪੈਣ ਆਈ।
ਆਹੋ, ਉਹ ਇਹ ਭੈਣ ਖੋਤੀ ਉਹ ਵੀ।
ਆ ਕੰਬਲੀ ਸੀ, ਮੈਂ ਜ਼ਿਆਦਾ ਵੱਡੀ ਤਾਂ ਨਹੀਂ ਲਈ, ਮੈਂ ਕਿਹਾ ਵੀ ਇੰਨੀ ਕੁ ਦੇ ਵਿੱਚ ਵਲੇਟਣਾ ਬੜਾ ਸੌਖਾ ਹੋ ਜਾਂਦਾ।
ਨਾਲੇ ਇਹ ਚੰਗੀ ਨਾ ਹੁਣ ਸੇ ਗਰਮੀ ਦੇ ਵਿੱਚ ਨਾ।
ਬਾਕੀ ਫਿਰ ਜ਼ਿਆਦਾ ਕੰਬਲ ਦਾ ਹੀ ਉਹ ਹੋ ਜਾਂਦਾ ਲਪੇਟਾ ਜਿਹਾ ਤੇ ਨਿਆਣਾ ਫਿਰ ਮਜ਼ਾ ਨਹੀਂ ਆਉਂਦਾ
ਹਾਂ, ਸਾਡੇ ਘਰ ਹੋਣੀ ਆ।
ਜਿਹਦੇ ਇਹਦੇ ਚ ਲਪੇਟੇ ਮਜ਼ਾ ਹੀ ਨਹੀਂ ਆਉਣਾ ਚੱਕਣ।
ਆਹ ਦੇ ਵਿੱਚ ਤੇ ਫਿਰ ਬੱਚਾ ਡਿੱਗਣ ਦਾ ਵੀ ਡਰ ਰਹਿੰਦਾ ਹੈ, ਜਿਹੜੇ ਬੱਚਾ ਫੜੇ।
ਇਹਦਾ ਤੇ ਉਹਦੇ ਚ ਲਿਆਂਦਾ ਨਾ ਗੱਡੀ ਦੇ।
ਨਾਲੇ ਹੁਣ ਜਦੋਂ ਗਰਮੀ ਜ਼ਿਆਦੀ ਹੋ ਗਈ ਫਿਰ ਇਹਨਾਂ ਚ।
ਇਹ ਮੈਂ ਗੱਡੀ
ਮੈਂ ਕਹੂੰਗਾ ਤੂੰ ਲੱਗ
ਲੱਤਾਂ ਦੇ ਦਿੱਤੀ ਸਿਰ।
ਠੀਕ ਆ।
ਮੈਨੂੰ ਕਹਿੰਦਾ, ਮੰਮੀ ਆਹ ਕਲਰ ਲਈ ਭਾਵੇਂ ਤੈਨੂੰ ਪਸੰਦ ਨਾ ਆਵੇ, ਤੇ ਰੈੱਡ ਕਲਰ ਦਾ ਸੂਟ ਪਾਇਆ।
ਨਹੀਂ, ਆਪਣੀ ਤਾਈ ਨੂੰ ਹੋਈ, ਆਪਣੀ ਤਾਈ ਨੂੰ।
ਇਹਦੀ ਫਰਮਾਇਸ਼ ਸੀ।
ਇਹ ਅਸੀਂ ਕਿਹਾ ਪਤਾ ਨਹੀਂ ਕੁੜੀ ਹੋਣੀ ਆ ਕਿ ਮੁੰਡਾ ਹੋਣਾ ਵਾ। ਇੱਕ ਆ ਬਲੂ ਕਲਰ ਲਿਆ ਸੀ, ਇੱਕ ਰੈੱਡ ਲਿਆ ਸੀਗਾ। ਅਸੀਂ ਕਿਹਾ ਪਿੰਕ ਬੜੇ ਜਾਣਿਆਂ ਨੇ ਲਿਆਉਣੀ ਆ।
ਇਹਦੀ ਫਰਮਾਇਸ਼ ਹੀ ਆਂਦੀ ਲਾਲ ਸੂਟ ਪਾ ਕੇ ਲਿਆਉਣਾ ਜਿੱਦਣ ਲਿਆਉਣਾ।
ਕਿਉਂਕਿ ਸਾਡੇ ਵਿੱਚ ਆਪਾਂ ਰਾਜ ਨੂੰ ਨਹੀਂ ਪਾਏਗਾ।
ਆ ਜਾਂਦਾ।
ਪਤਾ ਨੀ ਕੀ।
ਕੀ ਆਖਣ ਡਿਆ?
ਮੈਂ ਚੋਣੀ ਆ ਮੈਂ।
ਭੈਣ ਚੋਈ ਆ।
ਪੈਣ ਚੋਣੀ ਆ।
ਆਓ ਇੱਧਰ।
ਲੈ ਦੇ ਦੇ।
ਪੈਣ ਚੋਣੀ ਆ।
ਨੰਨੂ ਗਿਆ ਹੀ ਆ ਵੇਖ।
ਪੈਣ ਕਿੱਥੇ ਆ?
ਉਹ ਭੈਣ ਦੇਖੀ ਨਾ ਉੱਧਰ ਡਈ ਵੱਢਣ।
ਉਹ ਆਂਦਾ ਮੈਂ ਕਣਕ ਵੱਢਣੀ ਆ।
ਆਓ ਫੋਨ ਕਰੀਏ ਨੰਨੂ ਨੂੰ, ਲੈ ਜੀ ਆ ਕੇ। ਗੁਰੂ ਇੱਧਰ ਆਓ।
ਕਿੱਦਾਂ ਜੀ?
ਗੁਰੂ ਉਰਾ ਮੇਰੀ ਗੱਲ ਆ, ਨੰਨੂ ਨੂੰ ਫੋਨ ਕਰੀਏ।
ਠੀਕ ਆ। ਹੂੰ।
ਓਏ।
ਬਿਲਕੁਲ ਠੀਕ ਆ।
ਆ ਜਾ।
ਹੂੰ। ਹੈ।
ਨੰਨੂ ਨੂੰ ਫੋਨ ਕਰੀਏ।
ਆ ਮਿਸਟਰ ਉਦੇ।
ਭੈਣ ਆ ਗਈ ਸੀ, ਮੈਂ ਵੀ ਵੇਖ ਕੇ ਆਈ।
ਮਿਸਟਰ ਉਦੇ।
ਤੂੰ ਵੇਖਣ ਜਾਣੀ ਆ?
ਨੰਨੂ ਗਿਆ ਹੀ ਉਹ।
ਕਿੱਦਾਂ ਚਲਾਉਣੀ ਕੰਬਾਈਨ ਆ? ਨੰਨੂ ਨੂੰ ਫੋਨ ਕਰੀਏ, ਨੰਨੂ ਕੰਬਾਈਨ ਨਾਲ ਮੈਨੂੰ ਵੀ ਲੈ ਜਾ।
ਆਈ ਤਾਂ ਹੱਥ ਲੱਗ ਗਿਆ।
ਇਹਨੂੰ ਦੇਣੀ ਨਹੀਂ ਕੰਬਾਈਨ ਤੇ ਨੰਨੂ ਨੇ ਚਲਾਉਣੀ ਆ।
ਆਏ ਮੈਂ ਮੁੱਚੀ ਗਾਂਢੀ ਉਹਦਾ ਮੈਨੂੰ ਕੱਖ ਨਹੀਂ।
ਨੰਨੂ ਨੇ ਤੈਨੂੰ ਨਹੀਂ ਦੇਣੀ।
ਸੌਣ ਦੋ ਵਿਚਾਰੇ ਨੂੰ।
ਗੁਰਵਰ, ਤੂੰ ਚਲਾਉਣੀ ਕੰਬਾਈਨ?
ਮੰਜੇ ਤੇ।
ਉਹ ਅਜੇ ਬੈਲ ਹੀ ਗਈ ਕਰਦਾ। ਹੈਲੋ।
ਮੈਂ ਭੈਣ ਤੇ।
ਗਾਲਾਂ ਕੱਢਦਾ ਹੀ ਨੰਨੂ ਤੈਨੂੰ।
ਆਂਦਾ ਘਰ ਆਉਣ ਲੱਗੀ ਭੈਣ। ਨੰਨੂ ਆਂਦਾ ਭੈਣ ਘਰ ਆਉਣ ਲੱਗੀ ਆ।
ਉਹਦੇ ਘਰ।
ਉਹਦੇ ਘਰ।
ਉਹਦੇ ਘਰ ਭੈਣ। ਕਹਿੰਦੇ ਨੰਨੂ ਭੈਣ।
ਨਾ ਨਾ ਸਮਰੀਤ।
ਲੈ।
ਚੱਲ ਹੋ ਗਿਆ।
ਗਾਲ ਨਹੀਂ।
ਇੱਧਰ ਬੈਠੇ ਕਹਿੰਦਾ ਫੋਨ ਲਾ ਕੇ ਦੋ ਨੰਨੂ ਨੂੰ।
ਭੈਣ ਚਲਾਉਣੀ ਆ।
ਓਕੇ ਬਾਏ ਕਰ ਦੋ।
ਕਿਵੇਂ ਸੋਹਣਾ।
ਭੈਣ ਚੋਣੀ ਜਾਂਦਾ।
ਯਾਰ ਕੋਈ ਨਹੀਂ ਗੰਦਾ ਮੈਂ।
ਨੰਨੂ ਕਹਿੰਦਾ ਸਵੇਰੇ ਆ ਜਾਣੀ ਆਪਣੇ ਘਰ ਭੈਣ।
ਗੰਦਾ।
ਹਾਂ, ਆਪਣੇ ਘਰ।
ਗੰਦਾ।
ਤੂੰ ਫਿਰ ਚੜਨਾ ਉੱਪਰ?
ਉਹਦਾ ਕੀ ਆਂਦਾ ਵਾ?
ਉਹਦਾ ਯਾਰ ਉਹ ਉਹਦਾ ਉਹ ਕੀਤਾ।
ਪਾਰੀ ਸਮਰੀਤ, ਪਾਰੀ ਨਹੀਂ ਕਰਨੀ। ਇਨਫੈਕਸ਼ਨ ਹੋ ਜਾਂਦੀ ਹੈ, ਪਾਰੀ ਨਹੀਂ ਹੋ ਜਾਂਦੀ, ਪਾਰੀ ਥੋੜਾ ਵੱਡਾ ਹੋਊਗਾ ਨਾ ਫਿਰ ਤੇਰਾ ਓਦਾਂ ਓਦਾਂ ਖੇਡਿਆ।
ਆਂਦਾ ਪਤਾ ਕਿਹੜੇ ਘਰ ਚੁੱਕਣਾ ਚੁੱਕੋ ਨਾ।
ਨਹੀਂ, ਪਾਰੀ ਕਰਦੀ ਪਈ ਆ।
ਚਾਚੀ।
ਪਾਰੀ ਕਰਦੀ ਪਈ
ਤੇਰੀਆਂ ਨਾਸਾਂ ਦੇ ਦੌਰ।
ਆ ਪਾਈਏ।
ਜਿਹਨੇ ਕਿਹਾ ਮੈਂ ਨੱਸ ਤੇ ਨੱਸ ਤੇ ਮੈਂ ਇੰਨੀਆਂ ਨੇ ਕਰ।